ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਿਓ ਯਾਰ ਇੱਕ ਗੱਲ ਦੱਸੋ ਸਿੱਖ ਧਰਮ ਦੇ ਨਾਂ ਦੇ ਉੱਤੇ ਪੰਜਾਬੀ ਫਿਲਮਾਂ ਬਣਾਉਣ ਵਾਲੇ ਜਿਹੜੇ ਸਾਡੇ ਐਕਟਰ ਆ ਭਾਵੇਂ ਉਹ ਗਿੱਪੀ ਹੋਵੇ ਐ ਭਾਵੇਂ ਅਤਰਸ਼ੇਮ ਦਸੜ ਹੋਵੇ ਕੋਈ ਵੀ ਹੋਵੇ ਫਿਲਮਾਂ ਬਣਾਉਣੀਆਂ ਚਾਹੀਦੀਆਂ ਆ ਪੰਦੇ ਬਰੋਚ ਨਹੀਂ ਕਿਉਂਕਿ ਇਹ ਬੰਦਿਆਂ ਨੇ ਵੀ ਫਿਲਮਾਂ ਤੋਂ ਸਿੱਖਿਆ ਮਿਲਦੀ ਆ ਸਾਡੇ ਸਿੱਖ ਧਰਮ ਬਾਰੇ ਪਤਾ ਲੱਗਦਾ ਪਰ ਇਹ ਫਿਲਮਾਂ ਬਣਾਉਣ ਆਲਿਆਂ ਨੂੰ ਆਪ ਕਿਉਂ ਨਹੀਂ ਮਤ ਆਈ ਵੀ ਅਸੀਂ ਸਿੱਖੀ ਇਸ ਰੂਪ ਚ ਕਦੋਂ ਹੋਵਾਂਗੇ ਅਸੀਂ ਕਿ ਇਸ ਦਾ ਨੇ ਕਦੋਂ ਰੱਖਾਂਗੇ ਦੱਸੋ ਆਪ ਤਾਂ ਇਹ ਫਿਲਮਾਂ ਬਣਾ ਕੇ ਪੈਸੇ ਕਮਾਲੇ ਤੇ ਪਾਸੇ ਹੋ ਗਏ ਆਪ ਤਾਂ ਇਹਨਾਂ ਨੂੰ ਮਤ ਆਈ ਨਾ ਆਪ ਤਾਂ ਇਹਨਾਂ ਨੇ ਅਮਰਤ ਛਕਿਆ ਨਹੀਂ ਗੁਰੂ ਵਾਲੇ ਬਣੇ ਨਹੀਂ ਦਾੜੇ ਪ੍ਰਕਾਸ਼ ਕੀਤੇ ਨਹੀਂ ਦੱਸੋ ਇਹਨਾਂ ਨੂੰ ਆਪ ਨੂੰ ਇਹਨਾਂ ਨੂੰ ਮਤ ਕਦੋਂ ਆਊਗੀ ਇਹ ਬਹੁਤ ਵੱਡਾ ਵਿਸ਼ਾ ਯਾਰ ਹਾਂਜੀ ਵੇਖੋ ਤੁਸੀਂ ਗੁਰੂ ਦੇ ਨਾਂ ਦੇ ਉੱਤੇ ਨਕਲੀਆਂ ਦਾੜੀਆਂ ਲਾ ਕੇ ਫਿਲਮਾਂ ਬਣਾਉਂਦੇ ਆਏ ਦਸਤਾਰਾਂ ਬਨ ਕੇ ਫਿਲਮਾਂ ਚਲੋ ਜੇ ਬਣਾ ਲੀਆਂ ਮੰਨ ਲਓ ਫਿਰ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਨਾ ਚਾਹੀਦੀ ਕਿ ਨਹੀਂ ਚਾਹੀਦੀ ਦੱਸੋ ਜੇ ਚਾਹੀਦੀ ਫਿਰ ਇਹ ਆਪ ਕਿਉਂ ਨਹੀਂ ਸਿੱਖੀ ਸਰੂਪ ਚਾਉਂਦੇ ਆਪ ਕਿਉਂ ਨਹੀਂ ਅਮਰਤ ਛਕਦੇ ਆਪ ਕਿਉਂ ਨਹੀਂ ਸਿੰਘ ਸਜਦੇ ਫਿਰ ਦੱਸੋ ਫਿਰ ਆਪ ਇਹਨਾਂ ਦੇ ਕੇਸ ਕਿਉਂ ਕਟੇ ਆ ਇਹਾਂ ਦੇ ਵੀ ਸਿੱਖੀ ਸਰੂਪ ਵਾਲੀਆਂ ਫਿਲਮਾਂ ਅਸੀਂ ਬਣਾਉਨੇ ਆ ਲੋਕਾਂ ਨੂੰ ਸਿਹਤ ਮਿਲਦੀ ਫਿਰ ਇਹਨਾਂ ਨੂੰ ਆਪ ਆਪ ਨੂੰ ਇਹਨਾਂ ਨੂੰ ਸਿਹਤ ਕਦੋਂ ਮਿਲੂਗੀ ਆਪੇ ਸਿੱਖੀ ਸਰੂਪ ਦੇ ਬਾਣੇ ਚ ਕਦੋਂ ਆਉਣਗੇ ਬੰਦੇ ਮੈਂ ਵਿਰੋਧ ਨਹੀਂ ਕਰਦਾ ਪਰ ਮੈਂ ਪੁੱਛ ਰਿਹਾ ਸਵਾਲ ਫਿਰ ਮੇਨ ਮਕਸਦ ਤਾਂ ਨਾ ਪੈਸੇ ਕਮਾਉਂਦੇ ਨੇ ਵੀ ਪੈਸੇ ਕਮਾਓ ਫਿਲਮਾਂ ਬਣਾਓ ਬਸ ਹਾਂ ਜੇ ਮੈਂ ਝੂਠ ਬੋਲਿਆ ਕੋਈ ਤੈਨੂੰ ਤਾਂ ਦੱਸੋ ਜੇ ਮੈਂ ਕੋਈ ਗਲਤ ਬੋਲਿਆ ਮੈਨੂੰ ਤਾਂ ਦੱਸੋ ਦੱਸੋ ਆ ਫਿਲਮਾਂ ਬਣਾ ਲੀਆਂ ਦਸਤਾਰਾਂ ਕਿੱਥੇ ਗਈਆਂ ਇਹਨਾਂ ਦੀਆਂ ਆ ਜਿਹੜੀਆਂ ਕੁਰਪਾਨਾ ਹੱਥਾਂ 'ਚ ਫੜੀਆਂ ਜੀ ਕਿੱਥੇ ਗਈਆਂ ਇਹਨਾਂ ਦੀਆਂ ਆ ਜਿਹੜੇ ਖਾਲਸੇ ਰਾਜ ਦੀਆਂ ਗੱਲਾਂ ਕਰਦੀਆਂ ਕਿੱਥੇ ਗਏ ਦਾ ਸੋਨਾ ਦਮਾਲੇ ਕਿੱਥੇ ਗਏ ਇਹਨਾਂ ਦੇ ਫਿਲਮਾਂ ਤੋਂ ਬਾਅਦ ਲਾ ਤੇ ਸਿਰ ਤੇ ਚੱਕ ਤੇ ਫਟੇ ਕਮਾਲਿਆ ਪੈਸਾ ਤੇ ਇਹਨਾਂ ਨੂੰ ਆਪ ਨੂੰ ਕਿਉਂ ਨਹੀਂ ਮਤ ਆਉਂਦੀ ਇਹਨਾਂ ਨੂੰ ਆਪ ਨੂੰ ਅਗਲੇ ਕਿਉਂ ਨਹੀਂ ਆਉਂਦੀ ਆ ਗਿੱਪੀ ਨੇ ਫਿਲਮ ਬਣਾ ਲਈ ਮੰਨ ਲਓ ਮੈਂ ਕੋਈ ਵਿਰੋਧੀ ਨਹੀਂ ਹਾਂ ਦਾ ਕੋਈ ਮੇਰਾ ਕੋਈ ਵਟਾ ਦਾ ਰੌਲਾ ਨਹੀਂ ਇਹਨਾਂ ਗਿੱਪੀ ਵਾਲਿਆਂ ਵਰਗਾ ਪਰ ਜਿਹੜੇ ਫਿਲਮਾਂ ਬਣਾਉਣ ਵਾਲੇ ਆ ਆਪ ਕਿਉਂ ਨਹੀਂ ਸਿੱਖੀ ਸਰੂਪ 'ਚ ਅੱਜ ਤੱਕ ਆਏ ਆਪ ਫਿਲਮਾਂ ਬਣਾਉਣ ਵਾਲਾ ਇਹਨਾਂ ਨੂੰ ਆਪਾਂ ਨੂੰ ਇਹਨਾਂ ਨੂੰ ਆਪ ਕਿਉਂ ਨਹੀਂ ਮਤ ਆਈ ਵੀ ਅਸੀਂ ਸਿੱਖੀ ਸਰੂਪ 'ਚ ਹੋਈਏ ਇਹਨਾਂ ਨੂੰ ਆਪਣੇ ਆਪ 'ਚ ਕਿਉਂ ਨਹੀਂ ਪਤਾ ਲੱਗਦਾ ਫਿਰ ਇਹ ਸਾਨੂੰ ਤਾਂ ਇਹ ਮੋਟੀਵੇਟ ਕਰਦੇ ਆ ਨੌਜਵਾਨਾਂ ਨੂੰ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਪੁੱਤ ਵਾਰਤੇ ਆ ਸਰਬੰਸ ਵਾਰਤਾ ਸਾਰਾ ਕੁਝ ਵਾਰਤਾ ਸਾਰਾ ਕੁਝ ਵੰਨੇ ਆ ਫਿਰ ਇਹ ਕੋ ਕੋਹਣ ਮੋਣ ਆਪ ਪਤੰਦਰ ਫਿਰ ਸਿੱਖੀ ਸਰੂਪ ਤੋਂ ਕਿੰਨੇ ਦੂਰ ਆਏ ਮਾਬਿਓ ਸੱਚੀ ਗੱਲ ਆ ਹਾਂ ਕਿਸੇ ਗਿੱਟੇ ਲੱਗੇ ਕਿਸੇ ਦੇ ਗੋਡੇ ਲੱਗੇ ਜੋ ਕਿਹਾ ਸੱਚ ਕਿਹਾ ਹਾਂਜੀ ਬਣਾਓ ਫਿਲਮਾਂ ਰਾਜ ਰਾਜ ਕੇ ਬਣਾਓ ਪਰ ਆਪ ਸਿੱਖੀ ਸਰੂਪ ਚਾਹੋ ਆਪ ਕਿਉਂ ਨਹੀਂ ਆਉਣੇ ਤੁਸੀਂ ਆ ਦੱਸੋ ਆ ਨਿਮਰਤ ਖਹਿਰਾ ਕੀ ਸਿੱਖੀ ਸਰੂਪ ਤੇ ਵਿੱਚ ਕਿੰਨੀ ਸੋਹਣੀ ਲੱਗਦੀ ਆ ਪਰ ਇਹ ਸਿੱਖੀ ਸਰੂਪ ਚਾਹੂਗੀ ਨਾ ਦਮਾਲਾ ਵੀ ਲਾਹ ਦੂਗੀ ਜੋ ਚੋਲਾ ਪਾਇਆ ਇਹਨਾਂ ਨੇ ਉਸੇ ਉਸੇ ਕੱਪੜਿਆਂ ਚ ਆ ਜਾਣਾ ਉਹੀ ਗੰਦੇ ਗੀਤ ਗਾਉਣ ਇਹਨਾਂ ਨੇ ਉਹੀ ਕੁਝ ਕਰਨਾ ਬਾਅਦ ਚ ਕਬਲ ਉਹੀ ਘੁੱਟਣਾ ਇਹਨਾਂ ਨੇ ਫੇਰ ਆ ਕੇ ਧਾਰਮਿਕ ਫਿਲਮਾਂ ਬਣਾ ਕੇ ਕਬਲ ਇਹਨਾਂ ਨੇ ਪਿੱਛੇ ਉਹੀ ਘੁੱਟਣਾ ਪਹਿਲਾਂ ਵਾਲੇ ਗੰਦ ਇਹਨਾਂ ਨੇ ਉਹੀ ਪਾਉਣਾ ਫੇਰ ਪਹਿਲਾਂ ਵਾਲਾ ਅਰੇ ਗੀਤਾ ਹੀ ਨਾ ਫੀਮ ਦੀ ਮੁੰਡਾ ਫੀਮ ਦੀ ਡਲੀ ਦੇ ਰਗਾ ਦੱਸੋ ਅਗੀ ਪੀਦਾ ਹੀ ਸੀ ਨਾ ਹੋਰ ਕਿੰਨੇ ਆ ਗੀਪੀ ਦੇ ਗੰਦੇ ਗੀਤ ਹੁਣ ਫਿਲਮਾਂ ਬਣਾਉਂਦੇ ਆ ਇਹਨਾਂ ਨੂੰ ਆਪ ਨੂੰ ਸਿਹਤ ਕਿਉਂ ਨਹੀਂ ਮਿਲੀ ਕਹਿੰਦੇ ਨੇ ਫਿਲਮਾਂ ਤੋਂ ਨੌਜਵਾਨਾਂ ਨੂੰ ਸਿਹਤ ਦਵਾਗੇ ਅਸੀਂ ਨੌਜਵਾਨਾਂ ਨੂੰ ਸਿਹਤ ਲੈਣੀ ਚਾਹੀਦੀ ਆ ਸਿਹਤ ਤਾਂ ਇਹਨਾਂ ਨੂੰ ਆਪ ਨੂੰ ਨਹੀਂ ਆਈ ਪਹਿਲਾਂ ਫਿਲਮਾਂ ਬਣਾਉਣ ਵਾਲਿਆਂ ਨੂੰ ਫਿਲਮਾਂ ਬਣਾਉਣ ਵਾਲਿਆਂ ਨੂੰ ਆਪ ਨੂੰ ਕਿਉਂ ਨਹੀਂ ਸਿਹਤ ਆਈ ਅੱਜ ਤੱਕ ਇਹਨਾਂ ਦੇ ਖੋਪੜ ਚ ਕਿਉਂ ਨਹੀਂ ਇਹ ਗੱਲ ਵੜੀ ਫਿਰ ਇੰਦਾ ਮਤਲਬ ਇਹ ਆਪ ਚਾਰ ਪੈਸੇ ਕਮਾ ਕੇ ਫਿਲਮਾਂ ਤੋਂ ਕਰੋੜਾ ਰੁਪਏ ਕਮਾ ਕੇ ਆਪ ਪਾਸੇ ਹੋ ਜਾਣਗੇ ਆਪਣੀਆਂ ਦਸਤਾਰਾਂ ਲਾ ਦੇਣਗੇ ਹਾਂ ਨਕਲੀ ਦਾੜੀਆਂ ਲਾਈ ਬੈਠੇ ਆ ਫਿਰ ਅਸਲੀਆਂ ਦਾੜੀਆਂ ਇਹਨਾਂ ਦੇ ਮੂੰਹ ਤੇ ਕਦੋਂ ਆਉਣਗੀਆਂ ਫਿਲਮਾਂ ਫਿਲਮਾਂ ਬਣਾਉਣ ਵਾਲਿਆਂ ਦੇ ਦੱਸੋ ਤੁਸੀਂ ਕੀ ਇਹ ਫਿਰ ਕੀ ਹੈ ਫਿਰ ਦੱਸੋ ਇਹ ਸੱਚੀ ਗੱਲ ਐ ਮੈਨੂੰ ਪਤਾ ਬਹੁਤ ਬੰਦਿਆਂ ਨੂੰ ਮਿਰਚਾਂ ਲੱਗਣਗੀਆਂ ਹੋ ਸਕਦੇ ਬੜੇ ਮੈਨੂੰ ਗਾਲ੍ਹਾਂ ਵੀ ਕੱਢਣਾ ਆਖੀ ਪਰ ਜੋ ਗਿਆ ਸੱਚ ਕਿਹਾ ਇਹ ਫਿਲਮਾਂ ਬਣਾਉਣ ਵਾਲ ਨੂੰ ਆਪ ਨੂੰ ਤਾਂ ਇਹਨਾਂ ਨੂੰ ਮਤ ਨਹੀਂ ਸਾਰੀ ਉਮਰ ਠੀਕ ਹੈ ਨਾ 2-4 ਸਾਲਾਂ ਪਿੱਛੋਂ ਧਾਰਮਿਕ ਫਿਲਮਾਂ ਕਰਾ ਦਿੰਦੇ ਤੇ ਆਪ ਆਪ ਇਹਨਾਂ ਦੇ ਜੀਵਨ 'ਚ ਕੋਈ ਸੇਧ ਨਹੀਂ ਆਪ ਉਹੀ ਲੁੱਚਫੁਣਾ ਕਰਦੇ ਆਪ ਉਹੀ ਗੰਦੇ ਗੀਤ ਗਾਉਂਦੇ ਆ ਅਗੀ ਤਾਰ ਮੁਕ ਫਿਲਮਾਂ ਤੋਂ ਸੇਧ ਮਿਲੂਗੀ ਸੇਧ ਵੀ ਤੁਹਾਨੂੰ ਤਾਂ ਸੇਧ ਮਿਲੀਂਦੀ ਅੱਜ ਤੱਕ ਤੁਸੀਂ ਤਾਂ ਵੀ ਤੁਰੇ ਫਿਰਦੇ ਹੋ ਤੁਸੀਂ ਤਾਂ ਨੁਰੇ ਤੁਰੇ ਫਿਰਦੇ ਹੋ ਤੁਸੀਂ ਕਹਿੰਦੇ ਅਮਰਤ ਸ਼ੱਕੇ ਗੁਰੂ ਵਾਲੇ ਨਹੀਂ ਬਣੇ ਤੁਸੀਂ ਸਾਡਾ ਵਿਰੋਧ ਨਹੀਂ ਕਿਸੇ ਨਾਲ ਸੀ ਇਹਨੇ ਵੀ ਜੇ ਫਿਲਮਾਂ ਬਣਾਉਣੀਆਂ ਪਹਿਲਾਂ ਆਪ ਬਣੋ ਗੁਰੂ ਵਾਲੇ ਆਵਰ ਵਿਦੇਸ਼ੇ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੀ ਇਹ ਪੰਗਤੀ ਇਹਨਾਂ ਟੋਦੀ ਕਿਨ ਟੋਦੀ ਦੱਸੋ ਸਾਰੇ ਪਰਾ ਸ਼ੇਅਰ ਕਰ ਦਿਓ ਪਿਆਰ ਕਰਨ ਵਾਲੇ ਵੀਡੀਓ ਨੂੰ ਆਪ ਉਹ ਹੀ ਕੰਜਰਪਣਾ ਕਰਦੇ ਆ ਫਿਰ ਕੰਜਰਖੰਨਾ ਕਰਦੇ ਆ ਜਾ ਕੇ ਪਿੱਛੇ ਜਾ ਕੇ ਫਿਰ ਗੱਦੇ ਗੀਤ ਪਾਉਂਦੇ ਸਾਰਾ ਕੁਝ ਕਰਦੇ ਆ